ਚੱਲ ਨਿਕਲ।
ਰੱਬ ਤੋਂ
ਤੈਨੂੰ ਕਿਹਨੇ ਕਿਹਾ ਸੀ ਰੱਖੜੀ ਲੈ ਕੇ ਆਉਣ ਨੂੰ? ਆ ਗਈ ਚੱਕ ਕੇ ਇੱਥੇ ਮੂੰਹ ਦੋ ਰੁਪਏ ਵਾਲਾ ਧਾਗਾ ਲੈ ਕੇ।
ਤੈਨੂੰ ਮੈਂ
ਆਹ ਰੱਖੜੀ ਬੰਨਾਂਗੇ ਅਸੀਂ, ਹੈਂ? ਫੜ ਆਪਦੀ ਰੱਖੜੀ, ਸਾਨੂੰ ਨੀ ਜ਼ਰੂਰਤ ਤੇਰੀ ਰੱਖੜੀ ਰੁੱਖੜੀ ਦੀ। ਹੁਣ ਹੈਂਗਦੀ ਕੀ ਆ, ਨਿਕਲ ਜਾ।
ਨੂੰ ਛੱਡ ਵੇਖਾਂ ਤੈਨੂੰ
ਭਾਬੀ, ਇਹ ਰੱਖੜੀ ਦੇ ਦਿੰਦੇ ਵੀਰੇ ਨੂੰ ਤੁਸੀਂ।
ਹੌਲ
ਵੀਰਾ ਰੱਖੜੀ ਨਹੀਂ ਬਣਾਉਂਦਾ ਤੈਥੋਂ, ਠੀਕ ਹੈ?
ਤੇਰਾ ਮੈਨੂੰ ਸਾਥ ਵੇ ਵੀਰਾ, ਬਾਪੂ ਜਿਹਾ ਲੱਗਦਾ ਰਹਿੰਦਾ।
ਵੀਰੇ ਨੂੰ ਰੱਖੜੀ ਦੇ ਦੇ, ਆ ਗਈ ਵੱਡੀ ਵੀਰੇ ਵਾਲੀ। ਹੁੰਦਾ ਕਦੇ ਦੁੱਖ ਨਹੀਂ ਸੁੱਖ ਚ ਨਹੀਂ, ਕਦੇ ਫੋਨ ਕਰਕੇ ਨਹੀਂ ਪੁੱਛਿਆ। ਹੁਣ ਸੂਟ ਲੈਣ ਦੀ ਮਾਰੀ ਮੂੰਹ ਚੱਕ ਕੇ ਆ ਗਈ ਰੱਖੜੀ ਲੈ ਕੇ।
ਤੇਰੇ ਨਾਲ ਪੇਕੇ ਮੇਰੇ, ਤੇਰੇ ਨਾਲ ਵਸਦਾ ਏ ਹੋ ਜਹਾਨ।
ਜਾ ਭੱਜ।
ਵੇ ਨਾ ਦੁੱਖ ਕੋਈ ਤੈਨੂੰ, ਭਾਵੇਂ ਰੱਬ ਕੱਢ ਲੈ ਮੇਰੀ ਜਾਨ।
ਹਾਏ ਓਏ ਮੇਰੇ ਰੱਬਾ,
ਨਾ ਦੁੱਖ ਕੋਈ ਤੈਨੂੰ, ਭਾਵੇਂ ਰੱਬ ਕੱਢ ਲੈ ਮੇਰੀ ਜਾਨ।
ਭੈਣ ਭਰਾ ਇਕੱਠੇ ਇੱਕ ਘਰ 'ਚ ਖੇਡਦੇ ਨੇ ਤੇ ਬਾਅਦ 'ਚ ਕਦੋਂ ਰਿਸ਼ਤੇਦਾਰ ਬਣ ਜਾਂਦੇ ਨੇ, ਇਹ ਕੋਈ ਪਤਾ ਨਹੀਂ। ਨਾਲੇ ਮੈਂ ਤਾਂ ਆਪਣੇ ਵੀਰੇ ਕਰਕੇ ਆਈ ਸੀ, ਮੈਂ ਕਿਹੜਾ ਕੁਝ ਲੈਣ ਆਈ ਸੀ। ਮੇਰਾ ਰੱਬਾ, ਕੁੜੀਆਂ ਨਾਲ ਏਦਾਂ ਕਿਉਂ ਕਰਦਾ ਤੂੰ?
ਨਿੱਕੇ ਹੁੰਦਿਆਂ ਨਿੱਕੀ ਜਿਹੀ ਗੱਲ ਤੇ ਐਵੇਂ ਹੀ ਲੜ ਪੈਂਦੇ ਸੀ।
ਕੁੜੀਆਂ ਦੇ ਫਰਜ਼ ਤਾਂ ਪੇਕੇ ਘਰ ਵੀ ਹੁੰਦੇ ਨੇ।